ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PTC SIMRAN ਦੇ ਵੱਲੋਂ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼ ਸੇਵਾ ਦੇ ਮੁਜੱਸਮੇ ਭਗਤ ਪੂਰਨ ਸਿੰਘ ਜੀ। ਕੌਣ ਸਨ ਭਗਤ ਪੂਰਨ ਸਿੰਘ ਜੀ? ਅੱਜ ਕਿਉਂ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ? ਸਮਾਜ ਦੇ ਵਿੱਚ ਕੀ ਦੇਣ ਹੈ ਭਗਤ ਪੂਰਨ ਸਿੰਘ ਜੀ? ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਤਿਹਾਸ ਦੇ ਸੁਨਹਿਰੀ ਪੰਨਿਆਂ ਨੂੰ ਜਦੋਂ ਵਾਚਾਂਗੇ ਤੇ ਭਗਤ ਪੂਰਨ ਸਿੰਘ ਦੇ ਜੀਵਨ ਬਾਰੇ ਬਹੁਤ ਕੁਝ ਜਾਣਕਾਰੀ ਸਾਡੇ ਸਾਹਮਣੇ ਆਉਂਦੀ ਹੈ। ਭਗਤ ਪੂਰਨ ਸਿੰਘ ਜੀ ਦਾ ਸਮੁੱਚਾ ਜੀਵਨ ਨਿਆਸਰਿਆਂ, ਰੋਗੀਆਂ, ਗਰੀਬਾਂ ਅਤੇ ਦੀਨ ਦੁਖੀਆਂ ਨੂੰ ਸਮਰਪਿਤ ਸੀ। ਭਗਤ ਪੂਰਨ ਸਿੰਘ ਜੀ ਨਿਸ਼ਕਾਮ, ਉੱਘੇ ਸਮਾਜ ਸੇਵੀ ਹੋਣ ਦੇ ਨਾਲ ਨਾਲ ਇੱਕ ਉੱਘੇ ਲੇਖਕ ਵੀ ਸਨ। ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਵਿੱਚ ਅਣਗਿਣਤ ਟਰੈਕਟ ਪੁਸਤਕਾਂ ਛਪਾ ਕੇ, ਇਸ਼ਤਿਹਾਰ ਛਪਾ ਕੇ ਉਹ ਸਮਾਜ ਦੇ ਵਿੱਚ ਮੁਫਤ ਵੰਡਦੇ ਸਨ। ਇਹਨਾਂ ਦਾ ਉਦੇਸ਼ ਵੱਧਦੀ ਹੋਈ ਆਬਾਦੀ, ਨਸ਼ਿਆਂ ਦੀ ਲਾਹਨਤ ਤੇ ਹੋਰ ਸਮਾਜਿਕ ਕੁਰੀਤੀਆਂ ਅਤੇ ਗੁਰਮਤਿ ਵਿਚਾਰਧਾਰਾ ਤੋਂ ਪਾਠਕਾਂ ਨੂੰ ਜਾਣੂ ਕਰਵਾਇਆ ਜਾ ਸਕੇ। ਪਿੰਗਲਵਾੜਾ ਅੰਮ੍ਰਿਤਸਰ ਦੇ ਬਾਨੀ ਭਗਤ ਪੂਰਨ ਸਿੰਘ ਜੀ ਦਾ ਜਨਮ ਚਾਰ ਜੂਨ ਉੱਨੀ ਸੌ ਚਾਰ ਈਸਵੀ ਨੂੰ ਪਿੰਡ ਰਾਜੇਵਾਲ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਭਗਤ ਪੂਰਨ ਸਿੰਘ ਜੀ ਨੇ ਆਪਣਾ ਸਾਰਾ ਜੀਵਨ ਦੀਨ ਦੁਖੀਆਂ ਦੀ ਸੇਵਾ ਦੇ ਵਿੱਚ ਅਰਪਣ ਕਰ ਦਿੱਤਾ। ਸੰਨ ਉੱਨੀ ਸੌ ਚੌਂਤੀ ਈਸਵੀ ਦੇ ਵਿੱਚ ਭਗਤ ਪੂਰਨ ਸਿੰਘ ਜੀ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੋੜ ਆਇਆ, ਜਦੋਂ ਕੋਈ ਚਾਰ ਕੁ ਸਾਲਾਂ ਦਾ ਇੱਕ ਅਪੰਗ ਬੱਚਾ, ਜਿਸ ਨੂੰ ਕੋਈ gurdwara ਡੇਰਾ ਸਾਹਿਬ ਲਾਹੌਰ ਦੇ ਵਿੱਚ ਬਾਹਰ ਛੱਡ ਗਿਆ, ਇਸ ਬੱਚੇ ਦੀ ਦੇਖਭਾਲ ਭਗਤ ਜੀ ਦੇ ਸਪੁਰਦ ਕਰ ਦਿੱਤੀ ਗਈ। ਇਸ ਅਨਾਥ ਅਤੇ ਬੇਸਹਾਰਾ ਬੱਚੇ ਦਾ ਨਾਮ ਭਗਤ ਜੀ ਨੇ ਪਿਆਰਾ ਰੱਖ ਦਿੱਤਾ। ਇਹ ਭਗਤ ਜੀ ਦਾ ਪਿਆਰਾ ਹਰ ਸਮੇਂ ਭਗਤ ਜੀ ਦੇ ਨਾਲ ਹੀ ਰਿਹਾ। ਜਿੱਥੇ ਵੀ ਭਗਤ ਜੀ ਜਾਂਦੇ, ਪਿਆਰਾ ਉਹਨਾਂ ਦੇ ਮੋਢਿਆਂ ਦਾ ਸ਼ਿੰਗਾਰ ਹੁੰਦਾ। ਅੰਤ ਤੱਕ ਭਗਤ ਜੀ ਦਾ ਸਾਥੀ ਤੇ ਪ੍ਰੇਰਕ ਬਣ ਕੇ ਇਹ ਭਗਤ ਜੀ ਦੇ ਨਾਲ ਹੀ ਵਿਚਰਦਾ ਰਿਹਾ। ਇਸ ਦੀ ਲਾਚਾਰੀ ਨੂੰ ਦੇਖਦੇ ਹੋਏ ਭਗਤ ਜੀ ਦੇ ਮਨ ਵਿੱਚ ਇੱਕ ਆਸ਼ਰਮ ਬਣਾਉਣ ਦਾ ਖਿਆਲ ਆਇਆ, ਜਿਸ ਵਿੱਚ ਪਿਆਰੇ ਵਰਗੇ ਹਜ਼ਾਰਾਂ ਲਾਚਾਰ, ਅਨਾਥ ਅਤੇ ਪਿੰਗਲੇ ਉਹਨਾਂ ਨੂੰ ਓਟ ਮਿਲ ਸਕੇ। ਇਸ ਤਰ੍ਹਾਂ ਪਿੰਗਲਵਾੜਾ ਹੋਂਦ ਵਿੱਚ ਆਇਆ। ਭਗਤ ਜੀ ਕਹਿੰਦੇ ਨੇ ਕਿ ਜੇਕਰ ਪਿਆਰਾ ਮੇਰੀ ਜ਼ਿੰਦਗੀ ਵਿੱਚ ਨਾ ਆਉਂਦਾ ਤਾਂ ਸ਼ਾਇਦ ਪਿੰਗਲਵਾੜਾ ਵੀ ਹੋਂਦ ਵਿੱਚ ਨਾ ਆਉਂਦਾ ਤੇ ਮੈਂ ਜ਼ਿੰਦਗੀ ਦੇ ਵਿੱਚ ਇੰਨਾ ਕੁਝ ਕਦੇ ਨਹੀਂ ਸੀ ਕਰ ਸਕਦਾ। ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੀ ਵੰਡ ਸਮੇਂ ਭਗਤ ਜੀ ਦੇ ਮੋਢਿਆਂ ਤੇ ਪਿਆਰਾ, ਇੱਕ ਬਜ਼ੁਰਗ ਅਤੇ ਜੇਬ ਦੇ ਵਿੱਚ ਕੁਝ ਕੁ ਹੀ ਪੈਸੇ ਸਨ। ਜਦੋਂ ਉਹ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਲਗਾਏ ਗਏ ਸ਼ਰਨਾਰਥੀ ਕੈਂਪ ਦੇ ਵਿੱਚ ਹਜ਼ਾਰਾਂ ਬੇਘਰ ਅਤੇ ਅਨਾਥ ਲੋਕਾਂ ਨੂੰ ਵੇਖ ਕੇ ਭਗਤ ਪੂਰਨ ਸਿੰਘ ਜੀ ਦੇ ਮਨ ਵਿੱਚ ਪਿੰਗਲਵਾੜੇ ਦੀ ਲੋੜ ਬਾਰੇ ਖਿਆਲ ਹੋਰ ਵੀ ਪੱਕਾ ਹੋ ਗਿਆ। ਇਸ ਵਡੇਰੇ ਕਾਰਜ ਵਾਸਤੇ ਭਗਤ ਪੂਰਨ ਸਿੰਘ ਜੀ ਦੇ ਕੋਲ ਨਾ ਤਾਂ ਕੋਈ ਬਹੁਤਾ ਪੈਸਾ ਸੀ ਅਤੇ ਨਾ ਹੀ ਕੋਈ ਬਾਹਰੀ ਤੌਰ ਤੇ ਉਹਨਾਂ ਨੂੰ ਮਦਦ।
ਜੇਕਰ ਉਹਨਾਂ ਦੇ ਕੋਲ ਕੁਝ ਸੀ ਤਾਂ ਆਪਣੇ ਮੰਤਵ ਦੇ ਵਿੱਚ ਪੂਰੇ ਹੋਣ ਦੇ ਲਈ ਅਟੁੱਟ ਵਿਸ਼ਵਾਸ, ਇੱਕ ਮੰਗਣ ਵਾਲਾ ਬਾਟਾ, ਮਾਤਾ ਜੀ ਦਾ ਆਸ਼ੀਰਵਾਦ ਅਤੇ ਉਸ ਤੋਂ ਇਲਾਵਾ ਗੁਰੂ ਘਰਾਂ ਦੇ ਉੱਪਰ ਬੇਅੰਤ ਭਰੋਸਾ। ਪਿੰਗਲਵਾੜੇ ਦੇ ਖਿਆਲ ਨੂੰ ਸਾਕਾਰ ਰੂਪ ਦੇ ਵਿੱਚ ਲਿਆਉਣ ਦਾ ਕਾਰਜ ਬਹੁਤ ਹੀ ਔਂਕੜਾ ਭਰਿਆ ਸੀ। ਪੈਸੇ ਦੀ ਘਾਟ ਹਮੇਸ਼ਾ ਰਹਿੰਦੀ, ਰੋਗੀਆਂ ਨੂੰ ਰੱਖਣ ਦੇ ਲਈ ਕੋਈ ਪੱਕਾ ਟਿਕਾਣਾ ਵੀ ਨਹੀਂ ਸੀ। ਉਹਨਾਂ ਦੇ ਭੋਜਨ ਵਾਸਤੇ ਚਿੰਤਾ ਹਮੇਸ਼ਾ ਬਣੀ ਰਹਿੰਦੀ ਤੇ ਹੋਰ ਕੋਈ ਮਦਦ ਦਾ ਪੱਕਾ ਸਾਧਨ ਵੀ ਨਹੀਂ ਸੀ, ਪਰ ਰੋਗੀਆਂ ਦੀ ਗਿਣਤੀ ਲਗਾਤਾਰ ਵੱਧਦੀ ਹੀ ਜਾ ਰਹੀ ਸੀ। ਇੰਨੀਆਂ ਕਠਿਨਾਈਆਂ ਹੋਣ ਦੇ ਬਾਵਜੂਦ ਵੀ ਭਗਤ ਜੀ ਵੱਲੋਂ ਸਮਾਜ ਦੇ ਦੁਰਕਾਰੇ ਹੋਏ ਅਨਾਥ ਅਤੇ ਲੰਗੜੇ ਲੂਲੇ ਵਿਅਕਤੀਆਂ ਨੂੰ ਆਪਣੇ ਅਲੌਕਿਕ ਪਰਿਵਾਰ ਦੇ ਵਿੱਚ, ਆਪਣੀ ਗਲਵੱਕੜੀ ਵਿੱਚ ਭਗਤ ਜੀ ਹਮੇਸ਼ਾ ਹੀ ਸ਼ਾਮਲ ਕਰਦੇ ਰਹਿੰਦੇ। ਆਪਣੇ ਪਰਿਵਾਰ ਨੂੰ ਲੈ ਕੇ ਕਦੀ ਸਟੇਸ਼ਨ ਤੇ ਰਾਤ ਬਤੀਤ ਕਰਨੀ ਤੇ ਕਦੀ ਸੜਕਾਂ ਤੇ ਫੁੱਟਪਾਥ ਤੇ ਬੈਠ ਜਾਣਾ, ਇੰਨੀਆਂ ਸਾਰੀਆਂ ਔਕੜਾਂ ਦੇ ਬਾਵਜੂਦ ਵੀ ਭਗਤ ਜੀ ਨੇ ਬਿਨਾਂ ਕਿਸੇ ਦੀ ਪਰਵਾਹ ਕਰਦੇ ਹੋਏ ਇਹਨਾਂ ਬੇਸਹਾਰੇ, ਅਨਾਥ ਅਤੇ ਯਤੀਮਾਂ ਦੀ ਹਮੇਸ਼ਾ ਮਦਦ ਲਈ ਤਤਪਰ ਰਹਿੰਦੇ। ਉਹਨਾਂ ਨੂੰ ਗਲ ਦੇ ਨਾਲ ਲਗਾਉਂਦੇ ਅਤੇ ਹੌਲੀ-ਹੌਲੀ ਸੜਕਾਂ ਦੇ ਕਿਨਾਰਿਆਂ ਤੋਂ ਝੁੱਗੀ ਝੌਂਪੜੀਆਂ ਤੱਕ ਅਤੇ ਝੁੱਗੀ ਝੌਂਪੜੀਆਂ ਤੋਂ ਬਾਅਦ ਭਗਤ ਜੀ ਦਾ ਸੁਪਨਾ ਸਾਕਾਰ ਹੋ ਗਿਆ। ਜਦੋਂ ਪਿੰਗਲਵਾੜੇ ਵਾਸਤੇ ਅੰਮ੍ਰਿਤਸਰ ਵਿਖੇ ਇੱਕ ਸਥਾਈ ਇਮਾਰਤ ਦਾ ਨਿਰਮਾਣ ਹੋ ਗਿਆ, ਜਿੱਥੇ ਭਗਤ ਜੀ ਸਮਾਜ ਸੇਵੀ ਰੂਪ ਦੇ ਵਿੱਚ ਵਿਚਰਦੇ, ਉੱਥੇ ਇੱਕ ਉੱਘੇ ਲੇਖਕ ਅਤੇ ਚਿੰਤਕ ਦੇ ਰੂਪ ਦੇ ਵਿੱਚ ਵੀ ਸਮਾਜ ਦੇ ਸਾਹਮਣੇ ਆਏ। ਭਗਤ ਜੀ ਨੇ ਸਮਾਜਿਕ ਕੁਰੀਤੀਆਂ ਬਾਰੇ ਲਗਾਤਾਰ ਸੁਚੇਤ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਜਿਸ ਹਿਸਾਬ ਦੇ ਨਾਲ ਜੰਗਲਾਂ ਨੂੰ ਲਗਾਤਾਰ ਵੱਢਿਆ ਜਾ ਰਿਹਾ ਹੈ, ਖਤਮ ਕੀਤਾ ਜਾ ਰਿਹਾ ਹੈ, ਸਾਡੇ ਜੀਵਨ ਦੇ ਲਈ ਬਹੁਤ ਵੱਡਾ ਘਾਤਕ ਸਿੱਧ ਹੋਵੇਗਾ। ਸਮੇਂ-ਸਮੇਂ ਤੇ ਉਹ ਪ੍ਰਸਿੱਧ ਲੇਖਕਾਂ ਦੇ ਲੇਖ ਜਿਹੜੇ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਅਤੇ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਲਿਖੇ ਜਾਂਦੇ ਸਨ ਅਤੇ ਨਾਲ-ਨਾਲ ਭਗਤ ਜੀ ਨੇ ਆਪਣੇ ਲੇਖ ਵੀ ਲਿਖ ਕੇ ਲੋਕਾਂ ਦੇ ਵਿੱਚ ਫ੍ਰੀ ਛਪਵਾ ਕੇ ਵੰਡਦੇ ਅਤੇ ਲੋਕਾਂ ਨੂੰ ਜਾਗਰੂਕ ਕਰਦੇ। ਇਹ ਕਾਰਜ ਭਗਤ ਪੂਰਨ ਸਿੰਘ ਜੀ ਦੇ ਆਖਰੀ ਸਾਹ ਤੱਕ ਨਿਰੰਤਰ ਜਾਰੀ ਰਿਹਾ। ਭਗਤ ਜੀ ਦੀ ਸਮਾਜ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਉਹਨਾਂ ਨੂੰ ਭਾਰਤ ਸਰਕਾਰ ਦੇ ਵੱਲੋਂ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਪਰੰਤੂ ਆਪਰੇਸ਼ਨ ਬਲੂ ਸਟਾਰ ਦੇ ਨਾਲ ਭਗਤ ਜੀ ਦਾ ਹਿਰਦਾ ਵਲੂੰਧਰਿਆ ਗਿਆ ਅਤੇ ਉਹਨਾਂ ਨੇ ਰੋਸ ਵਜੋਂ ਇਹ ਸਨਮਾਨ ਭਾਰਤ ਸਰਕਾਰ ਨੂੰ ਵਾਪਸ ਦੇ ਦਿੱਤਾ। ਭਗਤ ਪੂਰਨ ਸਿੰਘ ਜੀ ਨੂੰ ਉਹਨਾਂ ਦੇ ਪਰਉਪਕਾਰੀ ਕਾਰਜਾਂ ਸਦਕਾ ਬਹੁਤ ਸਾਰੀਆਂ ਸਮਾਜਿਕ, ਧਾਰਮਿਕ ਸੰਸਥਾਵਾਂ ਨੇ ਵੱਖ-ਵੱਖ ਸਨਮਾਨਾਂ ਦੇ ਨਾਲ ਸਨਮਾਨਿਤ ਵੀ ਕੀਤਾ। ਅੰਤ ਭਗਤ ਪੂਰਨ ਸਿੰਘ ਜੀ ਪੰਜ ਅਗਸਤ ਉੱਨੀ ਸੌ ਬਾਨਵੇਂ ਈਸਵੀ ਨੂੰ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਭਗਤ ਪੂਰਨ ਸਿੰਘ ਜੀ ਦੁਆਰਾ ਆਰੰਭੇ ਕਾਰਜ ਅੱਜ ਵੀ ਨਿਰੰਤਰ ਚੱਲ ਰਹੇ ਨੇ। ਭਗਤ ਪੂਰਨ ਸਿੰਘ ਜੀ ਦੇ ਵੱਲੋਂ ਸ਼ੁਰੂ ਕੀਤਾ ਗਿਆ ਪਿੰਗਲਵਾੜਾ ਸਮਾਜ ਵਿੱਚ ਆਪਣਿਆਂ ਵੱਲੋਂ ਹੀ ਦੁਰਕਾਰੇ ਗਏ ਸੈਂਕੜੇ ਲੋਕਾਂ ਲਈ ਪਨਾਹ ਦੀ ਜਗ੍ਹਾ ਹੈ ਅਤੇ ਦੀਨ ਦੁਖੀਆਂ, ਅਪਾਹਜਾਂ, ਲੰਗੜੇ ਲੂਲੇ, ਨਿਆਸਰਿਆਂ ਲਈ ਆਸ ਦੀ ਕਿਰਨ ਹੈ। ਮੌਜੂਦਾ ਸਮੇਂ ਵੀ ਪਿੰਗਲਵਾੜਾ ਸੰਸਥਾ ਦੇ ਵੱਲੋਂ, ਜਿਨ੍ਹਾਂ ਦੇ ਮੁਖੀ ਸਤਿਕਾਰਯੋਗ ਬੀਬੀ ਡਾਕਟਰ ਇੰਦਰਜੀਤ ਕੌਰ ਜੀ ਹਨ, ਉਹਨਾਂ ਨੇ ਭਗਤ ਪੂਰਨ ਸਿੰਘ ਜੀ ਦੇ ਮਿਸ਼ਨ ਨੂੰ ਅੱਗੇ ਤੋਰਦਿਆਂ ਸਮਾਜ ਵਿੱਚ ਇੱਕ ਨਹੀਂ ਅਨੇਕਾਂ ਕਾਰਜਾਂ ਨੂੰ ਆਰੰਭ ਕੀਤਾ ਹੋਇਆ ਹੈ, ਜਿਵੇਂ ਗਰੀਬ ਅਤੇ ਯਤੀਮ ਬੱਚਿਆਂ ਨੂੰ ਪਾਲਣਾ, ਉਹਨਾਂ ਦੀ ਵਿੱਦਿਆ ਦਾ ਪ੍ਰਬੰਧ ਕਰਨਾ, ਗਰੀਬ ਅਤੇ ਅਨਾਥ ਬੱਚਿਆਂ ਦੇ ਆਨੰਦ ਕਾਜ ਕਰਾਉਣੇ ਅਤੇ ਉਸ ਤੋਂ ਇਲਾਵਾ ਸਮਾਜ ਵਿੱਚ ਉਹ ਕਾਰਜ ਕਰਨੇ ਜਿਸ ਦੇ ਸਦਕਾ ਸਮਾਜ ਦੇ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਢੰਗ ਮਿਲ ਸਕੇ, ਜ਼ਿੰਦਗੀ ਜਿਉਣ ਦਾ ਮੌਕਾ ਮਿਲ ਸਕੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂਗਾ ਸਮੁੱਚੇ ਨੌਜਵਾਨਾਂ ਨੂੰ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਉਹ ਲੋਕ ਜਿਹੜੇ ਸੱਚਮੁੱਚ ਗੁਰੂ ਸਿਧਾਂਤਾਂ ਤੇ ਪਹਿਰਾ ਦਿੰਦੇ ਨੇ, ਸੇਵਾ ਕਿਵੇਂ ਕੀਤੀ ਜਾਂਦੀ ਹੈ, ਸੇਵਾ ਕਿਸ ਦੀ ਕਰਨੀ ਚਾਹੀਦੀ ਹੈ, gurbani ਅਨੁਸਾਰ ਸੇਵਾ ਦਾ ਬਚਨ ਕੀ ਹੈ, ਇੱਕ ਵਾਰ ਜ਼ਰੂਰ ਪਿੰਗਲਵਾੜੇ ਦੇ ਵਿੱਚ ਆ ਕੇ ਆਪਣੇ ਹੱਥੀਂ ਸੇਵਾ ਕਰਨ ਅਤੇ ਭਗਤ ਪੂਰਨ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਨੂੰ ਅਸੀਂ ਆਪਣੇ ਅੱਖੀਂ ਵੇਖ ਸਕੀਏ। ਸੋ ਇਹ ਸੀ ਪੀਟੀਸੀ ਦੇ ਵੱਲੋਂ ਭਗਤ ਪੂਰਨ ਸਿੰਘ ਜੀ ਦੇ ਜੀਵਨ ਤੇ ਇੱਕ ਨਿਮਾਣੀ ਜਿਹੀ ਪੇਸ਼ਕਸ਼, ਸੇਵਾ ਦੇ ਮੁਜੱਸਮੇ ਭਗਤ ਪੂਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।